ਪਾਣਾ ਵੀਡੀਓ ਤੂੰ ਦੱਸਦਾ ਨਹੀਂ ਮੈਨੂੰ, ਕੱਲ ਵੀ ਨਹੀਂ ਆਉਣ ਸੀਗੀ ਆਪਣੀ ਵੀਡੀਓ।
ਕਿਵੇਂ?
ਕੱਲ ਉੱਥੇ ਮੁਰਗਿਆਂ ਦੀ ਬਣਾਈ,
ਕੀ ਕਮਾ ਪੈ ਗਿਆ ਮੇਰਾ?
ਘੱਟੋ ਘੱਟ ਅੱਧਾ ਘੰਟਾ।
ਅੱਛਾ।
ਹੋਰ ਇਹਦਾ ਬਾਅਦ 'ਚ ਪਤਾ ਲੱਗਿਆ ਵੀ ਵੀਡੀਓ ਤਾਂ ਚੱਲੀ ਨਹੀਂ। ਮੈਂ ਕਿਹਾ ਯਾਰ ਕੀ ਚੱਕਰ ਹੋਇਆ, ਉਹ ਕਿਧਰ ਹੱਥ ਤੋਂ ਵੱਜ ਗਿਆ, ਕਿਤੇ ਕੱਟੀ ਗਈ, ਮੁੜ ਕੇ ਪਤਾ ਨਾ ਲੱਗਿਆ ਭਰਾਵਾ।
ਠੀਕ ਆ।
ਉਵੇਂ ਹੀ ਬਣਾਈ ਬਣੂਈ ਗਿਆ ਮੈਂ ਭਾਈ। ਮੈਂ ਉਹੋ ਜਿਹੇ ਦੇਖਣ ਵਾਲੇ ਜਿਨ੍ਹਾਂ ਨੇ ਮੈਨੂੰ ਦੱਸਿਆ ਹੀ ਨਾ ਵਿਚਾਰਿਆਂ ਨੇ, ਕੋਲੇ ਖੜਿਆਂ ਨੇ। ਤਾਂ ਕੁਦਰਤੀ ਜਦੋਂ ਮੈਂ ਦੇਖਿਆ ਲਾਲ ਜੀ ਅੱਖਰ ਕਿਉਂ ਨਹੀਂ ਆ ਰਹੇ ਯਾਰ, ਉਹ ਦੇਖਿਆ ਦੁਬਾਰੇ, ਉਹ ਮਹਾ ਗੱਗਿਆ ਤਾਂ ਕੰਮ ਹੀ ਹੋ ਗਿਆ ਓਏ, ਸਾਰਾ ਸਵਾਦ ਖਰਾਬ ਹੋ ਗਿਆ। ਦੁਬਾਰੇ ਫੇਰ ਉਹੀ ਘੰਟਾ ਲਾਇਆ, ਤਾਂ ਹੀ ਤਾਂ ਇੰਨਾ ਟਾਈਮ ਲੱਗ ਗਿਆ ਮੁਰਗੇ ਦੀ ਵੀਡੀਓ ਤੇ। ਨਹੀਂ ਮੈਂ ਇੰਨਾ ਟਾਈਮ ਕਿੱਥੇ ਲਾਉਣਾ ਸੀ, ਘੰਟਾ ਪਹਿਲਾਂ ਲੱਗ ਗਿਆ, ਘੰਟਾ ਮਗਰੋਂ ਲੱਗ ਗਿਆ। ਆ ਗਏ ਐ ਇੱਕ ਤਾਂ ਹੱਥ ਨਹੀਂ ਧਰਾਉਂਦੇ ਤੇਰੇ ਚਾਹ ਵਾਲੇ ਕਬੂਤਰ। ਆਹ ਕਬੂਤਰ ਦਾ ਚੱਲਣਾ ਹਨਾ। ਆ ਆ ਵੀ ਬਰੀਡ ਬਾਬੇ ਖਤਮ ਹੋ ਗਈ ਲੋਕਾਂ ਕੋਲੇ, ਆਹ ਬੜੀ ਚੰਗੀ ਬਰੀਡ ਸੀ।
ਕਿਹੜੀ ਬਰੀਡ ਆ?
ਆ ਲਾਲ ਸਿਰੇ ਕਬੂਤਰ ਨੇ ਜਿਹੜੇ ਆ, ਆਹ ਕਬੂਤਰ ਤੇ ਆ ਇੱਕ ਨੰਬਰ ਤੇ ਜਿਹੜਾ ਨਵੇਂ ਆ, ਆਹ ਕਬੂਤਰ ਦੋ ਨੰਬਰ ਤੇ ਬੈਠਾ। ਬਹੁਤ ਘੱਟ ਗਏ ਕਬੂਤਰ ਇਹ। ਤੈਨੂੰ ਕਿਹੜਾ ਹੁਣ ਪਤਾ ਨਹੀਂ, ਤੂੰ ਇੰਨੇ ਇੰਨੇ ਕਬੂਤਰ ਬਾਜ਼ਾਂ ਦੀ ਵੀਡੀਓ ਬਣਾ ਕੇ ਆਇਆ ਮੇਰੇ ਨਾਲ। ਇਹੋ ਜਿਹੇ ਕਬੂਤਰ ਦੇਖਿਆ ਕਿਸੇ ਕੋਲੇ? ਘੱਟ ਗਏ ਕਬੂਤਰ, ਕਬੂਤਰ ਨਾ ਲੋਕਾਂ ਨੇ ਖਰਾਬ ਕਰ ਲਿਆ ਕਬੂਤਰ ਯਾਰ। ਦੁੱਖ ਹੁੰਦਾ ਇਹ ਗੱਲ ਦਾ ਵੀ ਕਬੂਤਰ ਜਿਹੜੀ ਉਹ ਚੀਜ਼ ਸੀ ਉਹ ਛੱਡੀ ਕਿਉਂ ਨਹੀਂ ਲੋਕਾਂ ਨੇ। ਸਿਸਟਮ ਹੁਣ ਅੱਜ ਦੂਜਾ ਘਰੇ ਭੁੱਲਿਆ ਪਿਆ, ਇੱਕ ਹੋਰ ਤੇ ਇਹਦੇ ਨਾਲ ਡੰਗ ਸਾਰਨਾ ਪਊ। ਉਹਨੂੰ ਆ ਕਿਵੇਂ ਕੋਠੀ ਤੇਰੀ ਪਾਈ ਹੋਈ ਤੇਰੇ ਭਾਈ ਦੀ?
ਵੀਰੇ ਇਕੱਠੇ ਹੀ ਆ ਆਪਾਂ ਯਾਰ।
ਅੱਛਾ, ਉਹ ਅੱਡ ਨਹੀਂ ਹੋਏ, ਦੋ ਭਾਈ ਹੋ ਤੁਸੀਂ?
ਨਾ ਨਾ, ਤਿੰਨ ਜਾਣੀ ਜੁਆਇੰਟ ਫੈਮਿਲੀ ਆ।
ਤਿੰਨ ਭਾਈ ਤਾਂ ਉਹ ਦੋਨੇ ਬਾਹਰ ਨੇ ਹੈਂ?
ਮੰਮੀ ਹੁਣੀ ਭੈਣਾਂ ਨੇ, ਮੰਮੀ ਹੁਣੀ ਭੈਣਾਂ ਭੈਣਾਂ ਨੇ।
ਓਏ ਫੇਰ ਠੀਕ, ਉਹ ਦੋਨੇ ਬਾਹਰ ਨੇ।
ਉਹ ਦੋਨੇ ਬਾਹਰ ਨੇ। ਆ ਭੈਣ ਵੀ ਬਾਹਰ ਆ ਇੱਕ ਦੇ, ਜਾਣੀ ਇੱਕ ਭੈਣ ਭਰਾ ਵਾ ਇੱਕ, ਇੱਕ ਦੇ ਅਸੀਂ ਦੋ ਭਰਾ ਵਾਂ।
ਠੀਕ ਆ। ਉਹ ਜਿਹੜੇ ਤੇਰੀ ਮਾਸੀ ਦੇ ਆ, ਉਹ ਭ- ਮਾਸੀ ਦੇ ਵੀ ਪੁੱਤ ਤੁਸੀਂ, ਚਾਚੇ ਤਾਏ ਦੇ ਵੀ ਪੁੱਤ, ਤਾਂ ਹੀ ਵਧੀਆ ਫਿਰ ਨਿਭੀ ਜਾਂਦੀ ਆ।
ਜਾਣੀ ਹਾਂ, ਭੈਣ ਭਰਾ। ਹਾਂ ਹਾਂ ਹਾਂ, ਜਮਾਂ ਹੈ ਹੀ ਨਹੀਂ ਸਾਡੇ ਕੋਈ ਖਾਸ।
ਉਹ ਦੋਨੇ ਬਾਹਰ ਨੇ, ਤੇਰਾ ਭਾਈ ਬਾਹਰ ਆ, ਉਹ ਵੀ ਬਾਹਰ ਆ।
ਤਾਇਆ ਵੀ ਬਾਹਰ ਆ ਸਾਡਾ, ਜਿਵੇਂ ਮਾਸੜ ਹੋ ਗਿਆ ਤੇ ਮਾਸੀ।
ਠੀਕ, ਤੇਰੇ ਭਾਈ ਨੂੰ ਉਹ ਲੈ ਕੇ ਗਿਆ ਫਿਰ ਤੇਰੀ ਮਾਸੀ ਦਾ ਮੁੰਡਾ, ਉਹ ਲੈ ਗਿਆ ਹੈਂ?
ਹਾਂ, ਉਹ ਫੈਮਿਲੀ ਵਿੱਚ ਲੈ ਗਏ ਜੀ, ਫੈਮਿਲੀ ਵਿੱਚ।
ਅੱਛਾ, ਉਹ ਲੈ ਗਿਆ, ਠੀਕ ਆ।
ਹਾਂ,
ਚੱਲ ਜਾਣੀ ਕਿ ਫਿਰ ਫਰਕ ਨਹੀਂ ਰੱਖਿਆ ਕਿਸੇ ਗੱਲ ਦਾ ਇੱਥੇ।
ਹੈ ਨਹੀਂ ਕੋਈ ਕਾਹੇ ਦਾ ਵੀ ਨੀ ਫਰਕ।
ਫਿਰ ਤੂੰ ਆਹੋ ਖੇਤੀ ਪੱਤੀ ਦਾ ਤੂੰ ਵੇਖਦਾ,
ਬਾਕੀ ਇੱਥੇ ਮਾਂ ਵਿੱਚ ਸਾਰੀ।
ਖੇਤੀ ਜਮਾ ਛੱਡੀ ਵੀ ਆ।
ਹੂੰ।
ਉਹ ਆ ਗਿਆ ਫੋਨ। ਠੀਕ ਆ। ਖੇਤੀ ਕਾ ਫਿਰ ਠੇਕੇ ਤੇ ਕਦੋਂ ਬੈਠਾ
ਖੇਤੀ ਫਿਰ ਲੋਟ ਨਹੀਂ ਆਉਂਦਾ ਹੁਣ ਬੰਦੇ ਤੋਂ।
ਸ਼ੌਂਕ ਕਰਕੇ?
ਆਹੋ, ਕਬੂਤਰਾਂ ਦਾ ਹੋ ਜਾਂਦਾ, ਮੱਝਾਂ ਦਾ ਹੈਗਾ ਵਾ ਜਾਂ ਆਪਾਂ ਨੂੰ ਮੱਝਾਂ।
ਅੱਛਾ।